ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ HF ਦਾ ਨਗੀਨਾ ਦਿਖਾਉਣਾ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਟੱਲੇਵਾਲ ਪੈ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ 75280 95496।
75280 95496।
95496 ਜੀ। ਹਾਂਜੀ।
ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਕੰਮ ਹੈ ਜੀ।
ਠੀਕ ਹੈ। ਜਿਹੜੀ ਆਪਾਂ HF ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਸੂਆ ਇਹ ਦੂਜਾ ਸੂ ਰਹੀ ਆ ਵੀਰੇ।
ਠੀਕ ਹੈ।
ਹਾਂਜੀ।
ਤੇ ਆਪਾਂ ਖਰੀਦੀ ਹੋਈ ਵੈੜ ਆਪਣੀ ਹਨਾ?
ਹਾਂਜੀ, ਖਰੀਦੀ ਵੀ ਆ।
ਪਹਿਲੇ ਸੂਏ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਪਹਿਲੇ ਸੂਏ ਦਾ 34-35 ਕਿੱਲੋ ਦਿੱਤਾ ਵਾ ਦੁੱਧ ਇਹਦਾ।
ਠੀਕ ਹੈ, ਪਹਿਲੇ ਸੂਏ 34-35 ਕਿਲੋ ਦਾ ਚੱਲੀ ਆ।
ਹਾਂਜੀ, ਆਪਣੀ ਰਿਸ਼ਤੇਦਾਰੀ ਚੋਂ ਬੈੜ ਆਈ ਆ। ਮੈਂ ਤਾਂ ਬੈੜਾਂ ਦਾ ਕੰਮ ਘੱਟ ਕਰਦਾ ਤੇ ਮੱਝਾਂ ਦਾ ਜ਼ਿਆਦਾ ਗਾ ਮੇਰਾ, ਤੇ ਬੈੜ ਚੰਗੀ ਦੁੱਧ ਵਾਲੀ ਕਰਕੇ ਮੈਂ ਲੈ ਲਈ।
ਠੀਕ ਹੈ, ਜਾਣ ਪਛਾਣ ਚੋਂ ਆਈ ਵੀ। ਠੀਕ ਹੈ। ਠੀਕ ਹੈ, ਤੁਸੀਂ ਠੀਕ ਹੈ, ਚੰਗੀ ਸਾਫ ਸੁਥਰੀ ਮਿਲੇ। ਹੁਣ ਇਹਦੇ ਦਿਨ ਕਿਆ ਇੱਕ ਬਾਕੀ ਆ ਸੂਣ ਦੇ ਅਜੇ?
ਇਹਦੇ ਹਲੇ ਦਿਨ 5 ਦਿਨ ਬਾਕੀ ਨੇ, 7 ਤਰੀਕ ਨੂੰ ਦਿਨ ਪੂਰੇ ਦੱਸਿਆ ਇਹਦੇ।
ਠੀਕ ਹੈ, ਇੱਕ ਹਫਤਾ ਮੰਨ ਲਈ ਆਪਾਂ ਇਹਦਾ ਸੂਣ ਚ ਬਾਕੀ ਪਿਆ ਲਗਭਗ, ਇੱਕ ਦੋ ਦਿਨ ਉੱਪਰ ਵੀ ਲੈ ਜੇ।
ਹਾਂਜੀ, ਉੱਪਰ ਵੀ ਲੈ ਸਕਦੇ।
ਤੇ ਆਪਣਾ ਅਨੁਮਾਨ ਕੀ ਕਹਿੰਦਾ? ਲੇਵਾ ਲੂਵਾ ਖੈਰ ਬਹੁਤ ਚੰਗਾ ਸਾਫ ਸੁਥਰਾ ਅੱਗੇ ਪਿੱਛੇ ਦਾ ਹਨਾ।
ਹਾਂਜੀ ਹਾਂ, ਦੁੱਧ ਪਾ ਦੂ ਐਤਕੀ 40 ਪਲੱਸ ਦੁੱਧ ਪਾ ਦੇਣਾ ਨੇ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ? ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ ਚੰਗੀ ਸੇਵਾ ਕਰ ਲੂ 40 ਨਹੀਂ 35 37 ਤੇ ਚੱਲਣ ਵਾਲੀ ਵੈੜ ਹੈਗੀ ਆ।
ਹਾਂਜੀ ਹਾਂ, ਕੋਈ ਲੇਵਾ 3 ਫੁੱਟ ਚੌੜਾ ਲੱਗਿਆ ਲੇਵਾ।
ਅੱਗੇ ਪਿੱਛੇ ਦਾ ਹਵਾਨਾ ਜਮਾ ਹਨਾ।
ਇੱਧਰ ਦੇਖ ਲਓ, ਲੇਵਾ ਦੇਖ ਲਓ।
ਠੀਕ ਹੈ, ਤੇ ਬਾਕੀ ਕੰਪੈਕਟ ਆ ਜਮਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ।
ਹਾਂਜੀ ਦੇਖ,
ਤੇ ਲੇਵਾ ਦੇਖੋ, ਇੱਕ ਤਾਂ ਟੋਕਰੇ ਜਿਹੜਾ ਕਹਿ ਨਹੀਂ ਗੱਲ, ਵਾਕਈ ਟੋਕਰੇ ਜਿਹੜਾ ਹਵਾਨਾ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਕਿਆ ਬਾਤ ਆ। ਤੇ ਮੂਹਰਲੇ ਥਣਾਂ ਦੇ ਵਿੱਚ ਮੰਨ ਕੇ ਚੱਲੋ ਫੁੱਟ ਫੁੱਟ ਦੀ ਬਿੱਥੀ ਪਈ ਆ। ਮਿਲਕ ਵੇਨ ਵਗੈਰਾ ਚੰਗੇ, ਧੋਰੀ ਵੀਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਦੇਖੋ ਵੱਛੀ ਦੀ, ਪੂਰੀ ਜਿੰਦ ਜਾਨ ਵਾਲੀ ਤੇ ਸਾਫ ਸੁਥਰੀ ਰਾਜੀ ਪਲੀ ਵੀ ਜਮਾ। ਦੂਜਾ ਸੂਆ ਜੈਨੂਅਨ ਸੂੰਦੀ ਆ। ਤੇ ਬਾਕੀ ਹਵਾਨੇ ਤੇ ਮਿਲਕ ਵੇਨ ਵਗੈਰਾ, ਕੱਦ ਕਾਠ, ਬਿਊਟੀ ਵਗੈਰਾ ਤੇ ਮੁੱਠੀ ਵਾਲਾ ਸੋਹਣਾ ਥਣ ਲੱਗਿਆ। ਤੇ ਥਣ ਵਗੈਰਾ ਚੀਪਾ ਵਗੈਰਾ ਓਕੇ ਬਿਲਕੁਲ।
ਹਾਂ ਜਮਾ ਵੀਰੇ।
ਠੀਕ ਹੈ, ਕਈ ਵਾਰ ਵੀਰ ਦੂਰ ਵਾਲੇ ਕੋਈ ਦਿੱਕਤ ਤਾਂ ਨਹੀਂ ਹੋਊਗੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਸੋ ਵੀਰੋ ਬੇਫਿਕਰ ਹੋ ਕੇ ਅੱਜ ਵੀਰ ਕਹਿੰਦਾ ਕੋਈ ਵੀਰ ਦੀ ਪੇਮੈਂਟ ਲਾਈ ਵੀ ਆ, ਤਸੱਲੀ ਕਰੀਏ, ਵਪਾਰ ਦਾ ਕੰਮ ਹੈਗਾ। ਤੇ ਆਪਾਂ ਰੇਟ ਵੀ ਵੀਰ ਨੂੰ ਪੁੱਛ ਲੈਣੇ ਕੀ ਰੇਟ ਕਰਦਾ ਇਹਦਾ। 35 37 ਕਿੱਲੋ ਦੁੱਧ ਦੇਣ ਵਾਲੀ ਵਹਿੜ ਆਰਾਮ ਨਾਲ ਹੈਗੀ ਆ ਤੇ ਟਰੈਕਟਰ ਜਿੱਡੀ ਵਹਿੜ ਆ ਜਮਾ ਤੇ 16 ਟਾਇਰਾਂ ਨਾਲ ਖੜੀ ਆ। ਤੇ ਮੁੱਲ ਫਿਰ ਇਹਦਾ ਆਪਾਂ ਕੀ ਰੱਖਿਆ ਜੀ?
ਮੁੱਲ ਵੀਰੇ, ਮੁੱਲ ਤਾਂ ਆਪਾਂ ਇਹਦਾ 1.10 ਕਰਦੇ ਹਾਂ, ਗੁੰਜਾਇਸ਼ ਬਸ ਮਾਣ ਤਾਨ ਕਰ ਦਿਆਂਗੇ ਇਹਦਾ।
ਤੇ ਕੋਈ ਗੁੰਜਾਇਸ਼ ਹੋ ਜੂ ਲਗਭਗ 2-4 ਹਜ਼ਾਰ ਦੀ, ਮੰਨ ਲਾ 5 ਦੀ ਦੇ ਦਾਂਗੇ ਆਪਾਂ, ਮਾਨਤਾਨ ਕਰ ਦਾਂਗੇ ਹੋਰ ਵੀ।
ਹਾਂ ਹੋ ਹਾਂ, 5 ਦੀ ਦੇ ਦਾਂਗੇ।
ਤੇ ਨੰਬਰ ਬੋਲ ਜੀ ਆਪਣਾ।
75280 95496,
ਸੋ 75280।
95496।
ਸੋ ਪਿੰਡ ਟੱਲੇਵਾਲ ਇੱਥੋਂ ਆਪਾਂ ਵੀਡੀਓ ਕਵਰ ਕੀਤੀ ਹੈ। HF ਦਾ ਤੁਹਾਨੂੰ ਬਹੁਤ ਸੋਹਣਾ ਟੌਪ ਕਲਾਸ ਦੇ ਨਗੀਨਾ ਦਿਖਾਇਆ। ਤੇ ਬਾਕੀ ਆਹ ਦੇਖੋ ਬਿਲਕੁਲ ਪਤਲੀ ਹੈ, ਕੋਈ ਨਹੀਂ ਗੱਲ ਵੀ ਮੋਟਾ ਚਾਮਾ, ਚੰਗੀ ਦੁੱਧ ਵਾਲੇ ਬਰੀਕੀਆਂ ਦੇ ਵਿੱਚ। ਸੋ ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।